Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕੁਲਵੀਰ ਬੋਪਾਰਾਏ। ਤਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਇਕੱਲਾ ਵੀਡੀਓ ਦੇਖਣਾ ਜਾਇਓ। ਅੱਜ ਹੈ ਸ਼ੁੱਕਰਵਾਰ, ਤੇਰਾਂ ਤਰੀਕ, ਤੇ ਘਰ ਦੇ ਕੰਮ ਕਾਰ ਮੈਂ ਨਿਬੇੜ ਕੇ ਰੱਖ ਲੈ ਕੇ ਸਵੇਰੇ ਸਵੇਰੇ ਮਤਲਬ ਹੋ ਗਏ ਆ ਮੇਰੇ, ਤਾਂ ਬੱਚਿਆਂ ਨੂੰ ਵੀ ਮੈਂ ਸਕੂਲ ਭੇਜਤਾ। ਅੱਜ ਜਾਵਾਂਗੇ ਗੁਰਦੁਆਰਾ ਸਾਹਿਬ ਤੇ ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਬਲੌਗ ਬਹੁਤ ਇੰਟਰਸਟਿੰਗ ਆ ਤੇ ਨਾਲੇ ਤੁਹਾਨੂੰ ਸਾਰੇ ਆਪਣੇ ਨਾਨਕਾ ਮੇਲ ਨੂੰ ਮਿਲਾਉਂਗੀ ਇਕੱਲੇ ਇਕੱਲੇ ਜਾਣੇ ਨੂੰ ਤੇ ਦੱਸੂੰਗੀ। ਤੇ ਸਾਡੀ ਤਿਆਰੀ ਹੋ ਰਹੀ ਹੈ, ਮੇਰੇ ਮੈਂ ਤਿਆਰੀ ਕਰ ਲਈ ਹੈ ਹਨਾ, ਤੇ ਹੁਣ ਮੇਰੇ ਸਾਹਿਬ ਜੀ ਜੁੱਤੀ ਪਾਉਣ ਡਏ ਆ, ਤਾਂ ਹੁਣ ਜਾਣਾ ਆ, ਤੇ ਬਸ ਤਿਆਰੀ ਆ। ਤਾਂ ਹੱਸਦੇ ਸੀ, ਕਹਿੰਦੇ ਜਲਦੀ ਜਲਦੀ ਕਰ ਲਾ ਤੇ ਵੀ ਲੇਟ ਨਾ ਹੋ ਹਨਾ, ਤੇ ਮੈਂ ਕਿਹਾ ਮੇਰੀ ਤੇ ਜਲਦੀ ਆ ਹਨਾ। ਇਹ ਗੱਲ ਆ। ਤਿਆਰੀ ਸਾਡੀ ਹੋ ਚੁੱਕੀ ਹੈ, ਤਾਂ ਤਕਰੀਬਨ ਦਸ ਕੁ ਤਾਂ ਵੱਜ ਹੀ ਗਏ ਆ, ਕਿ ਇੰਨਾ ਟਾਈਮ ਤਾਂ ਹੋ ਹੀ ਜਾਂਦਾ, ਆਪਾਂ ਜਦੋਂ ਕਿਤੇ ਜਾਂਦੇ ਦਸ ਗਿਆਰਾਂ ਟਾਈਮ ਤਾਂ ਹੋ ਹੀ ਜਾਂਦਾ ਨਾ। ਤੇ ਹੁਣ ਇਹ ਹੋ ਗਈ ਤਿਆਰੀ ਇਹਨਾਂ ਦੀ, ਤਾਂ ਹੁਣ ਚੱਲਦੇ ਆ। ਬਸ ਤੁਸੀਂ ਬਲੌਗ ਨਾਲ ਬਣੇ ਰਹੋ, ਬਲੌਗ ਬਹੁਤ ਇੰਟਰਸਟਿੰਗ ਹੈ ਅੱਜ, ਤੇ ਸਾਡੇ ਬਲੌਗ ਨੂੰ ਐਂਡ ਤੱਕ ਦੇਖਿਆ ਕਰੋ ਤੇ ਸੋਹਣਾ ਕਮੈਂਟ, ਲਾਈਕ, ਸ਼ੇਅਰ ਕਰਿਆ ਕਰੋ ਹਨਾ, ਤੇ ਸਾਨੂੰ ਵੀ ਪਤਾ ਲੱਗਦਾ ਰਹਿੰਦਾ ਆ। ਸੋ ਇਹ ਗੱਲ ਹੈ, ਕਈਆਂ ਨੂੰ ਤਾਂ ਬਹੁਤ ਹੈਗਾ ਵੀ ਕੁਲਵੀਰ ਬਲੌਗ ਬਣਾਉਂਦੀ ਹੈ। ਮੈਂ ਤਾਂ ਭਾਈ ਇੱਦਾਂ ਹੀ ਬਣਾਉਂਗੀ ਜੇ ਢਿੱਡ ਦੁਖਦਾ ਦੁਖੀ ਜਾਵੇ ਹਨਾ। ਤੁਸੀਂ ਵੀ ਬਣਾ ਲਓ ਬਲੌਗ ਹਨਾ, ਜੇ ਮੈਂ ਬਣਾਉਣੀ ਆ ਤਾਂ ਇਹ ਗੱਲ ਹੈ, ਨਾ ਕੁਛ ਆਪ ਕਰਨਾ ਹੁੰਦਾ ਆ, ਨਾ ਕਿਸੇ ਨੂੰ ਕਰਨ ਦੇਣਾ ਹੁੰਦਾ ਆ। ਇਹ ਆਦਤ ਹੁੰਦੀ ਕਈਆਂ ਕਈਆਂ ਦੀ। ਕਈ ਮੇਰੇ ਭੈਣ ਭਰਾ ਕੈਨੇਡਾ, ਅਮਰੀਕਾ, ਇਟਲੀ ਵਾਲੇ ਮੈਨੂੰ ਫੋਨ ਕਰਦੇ ਆ ਹਨਾ ਕਿ ਤੇਰੇ ਕੁਲਵੀਰ ਬਲੌਗ ਬਹੁਤ ਸੋਹਣੇ ਲੱਗਦੇ ਆ, ਬਣਾਇਆ ਕਰ। ਮੈਂ ਤਾਂ ਬਣਾਉਂਗੀ ਹਨਾ। ਤੇ ਚਲੋ ਖੈਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਤੇ ਸਲਾਹ ਵੀ ਮੈਨੂੰ ਬਹੁਤ ਸੋਹਣੀ ਦਿੰਦੇ ਆ ਵੀ ਇੱਦਾਂ ਕਰਿਆ ਕਰ, ਉੱਦਾਂ ਕਰਿਆ ਕਰ ਹਨਾ। ਸੋ ਇਹ ਗੱਲ ਹੈ, ਹੁਣ ਚੱਲਦੇ ਆ ਪਿੰਡ ਨੂੰ। ਹਾਂਜੀ, ਇੱਧਰ ਆ ਗਏ ਹੁਣ ਆਪਣੇ ਘਰ ਖਾਨ ਕੇ, ਤੇ ਮੰਮੀ ਹੁਣਾਂ ਨੇ ਵੀ ਜਾਣਾ ਸੀਗਾ ਤੇ ਇਕੱਠਿਆਂ ਨੇ ਜਾਣਾ ਸੀ ਪ੍ਰੋਗਰਾਮ ਤੇ। ਮੇਰੀ ਵੀ ਰਿਸ਼ਤੇਦਾਰੀ ਉਨੀ, ਮੰਮੀ ਦੀ ਉਨੀ। ਪਹਿਲਾਂ ਮੰਮੀ ਦੀ ਰਿਸ਼ਤੇਦਾਰੀ ਆ, ਬਾਅਦ ਚੋਂ ਮੇਰੀ ਆ ਹਨਾ, ਇਹ ਗੱਲ ਆ। ਤੇ ਆ ਕੇ ਸਿਰਫ ਚਾਹ ਤਾਂ ਨਹੀਂ ਪੀਤੀ ਹੈਗੀ, ਘੁੱਟ ਪਾਣੀ ਦਾ ਪੀ ਕੇ ਚੱਲ ਗਏ ਆ। ਤੇ ਮੈਂ ਮੰਮੀ ਨੂੰ ਕਹਿਣ ਡਈ ਆ, ਚਲੋ ਮੈਂ ਕਿਹਾ ਤੁਹਾਡੀ ਬਾ ਬਾਗ ਵਿੱਚ ਹੀ ਦੇਖਦੇ ਆ, ਕੋਈ ਨਾ ਕੋਈ ਸਬਜ਼ੀ ਲੱਗੀ ਹੋਣੀ, ਮੈਂ ਲੈ ਕੇ ਜਾਊਂਗੀ। ਦੇਖੋ ਜੀ, ਧੀਆਂ ਨੂੰ ਹੁੰਦਾ ਮਾਪਿਆਂ ਦਾ ਹਨਾ, ਚੱਲ ਜਿੰਨਾ ਮਰਜ਼ੀ ਧੀਆਂ ਆਪਣੇ ਘਰ ਤਕੜੀਆਂ ਹੋਣ ਨਾ, ਸਰਦੀਆਂ ਹੋਣ, ਫਿਰ ਫਿਰ ਵੀ ਉਹਨਾਂ ਨੂੰ ਹੁੰਦਾ ਵੀ ਆਪਾਂ ਕੁਛ ਨਾ ਕੁਛ ਲੈ ਕੇ ਜਾਈਏ ਪਿੰਡੋਂ ਹਨਾ, ਇਹ ਗੱਲ ਹੁੰਦੀ ਆ। ਤੇ ਮੈਂ ਕੁੰਡਾ ਖੋਲ੍ਹਣ ਡਈ ਆ, ਤੇ ਮੰਮੀ ਹੁਣੀ ਕਹਿੰਦੇ ਚੱਲ ਖੋਲ੍ਹ ਲਾ, ਦੇਖ ਲੈਂਦੇ ਕੋਈ ਦਾ ਹੋਵੇ ਕੋਈ ਸਬਜ਼ੀ ਸੁਬਜ਼ੀ ਲੱਗੀ ਹੋਈ। ਦੇਖੋ ਜੀ, ਘਰ ਦੀਆਂ ਸਬਜ਼ੀਆਂ ਬਹੁਤ ਵਧੀਆ ਹੁੰਦੀਆਂ, ਕੋਈ ਸ਼ੁੱਧ ਹੁੰਦੀਆਂ ਵੀ ਕੋਈ ਖਾਦ ਕੋਈ ਦਵਾਈ ਕੁਛ ਨਹੀਂ ਹੁੰਦਾ ਪਾਇਆ ਇੱਦਾਂ ਦਾ ਹੁੰਦਾ ਹੈਗਾ। ਸੋ ਇਹ ਗੱਲ ਆ, ਤੇ ਬਣਦੇ ਵੀ ਬਹੁਤ ਵਧੀਆ ਹੁੰਦੀਆਂ, ਇੱਕਦਮ ਨਾ ਤਾਜ਼ਾ ਹੁੰਦੀਆਂ ਆ ਉਹ। ਤੇ ਮੰਮੀ ਹੁਣੀ ਲਾ ਲੈਂਦੇ ਆ, ਤੇ ਚਲੋ ਲਾਉਣੀ ਵੀ ਚਾਹੀਦੀ ਹੈ ਨਾ, ਘਰ ਦੀ ਸਬਜ਼ੀ ਨਾਲ ਦੀ ਰੀਸ ਵੀ ਹੈ ਨਹੀਂ ਗੀ। ਡਾਕਟਰ ਸਾਹਿਬ ਕਾਹਲੇ ਪਏ ਆ ਤੇ ਫਟਾਫਟ ਕਹਿੰਦੇ ਚਲੀਏ, ਧੁੱਪ ਚੜ੍ਹਦੀ ਆ, ਤੇ ਮੈਨੂੰ ਹੈਗਾ ਵੀ ਮੈਂ ਫਟਾਫਟ ਜਾਵਾਂ ਉੱਧਰ। ਤੇ ਆ ਦੇਖੋ, ਮੰਮੀ ਹੁਣਾਂ ਦੀ ਵੀ ਤਿਆਰੀ ਆ, ਤੇ ਮੈਂ ਦੇਖਾਂ ਵੀ ਕੁਛ ਨਾ ਕੁਛ ਸਬਜ਼ੀ ਲੈ ਕੇ ਜਾਵਾਂ।
ਸੋ ਇਹ ਗੱਲ ਆ। ਤੇ ਉਹ ਭਰਾ ਵੱਡੇ ਭਾਜੀ ਹੱਸਣ ਡੇ, ਕਹਿੰਦੇ ਹਾਂ ਤੈਨੂੰ ਲਾਲਚ ਆ, ਪਹਿਲਾਂ ਪੈਸੇ ਦੇ ਕੇ ਜਾ, ਫਿਰ ਤੈਨੂੰ ਸਬਜ਼ੀ ਦੇਣੀ ਆ। ਤੇ ਮੈਂ ਹੱਸਦੀ, ਮੈਂ ਕਿਹਾ ਮੈਨੂੰ ਘੁੱਟ ਪਾਣੀ ਦਾ ਤਾਂ ਪਿਲਾ ਦਿਓ, ਹੈ ਨਾ। ਤੇ ਪਾਣੀ ਸੀਗਾ ਠੰਡਾ ਤੇ ਮੈਂ ਨਹੀਂ ਪੀਤਾ। ਫਿਰ ਮੈਂ ਕਿਹਾ ਮੇਰਾ ਤਾਂ ਅੱਗੇ ਗਲਾ ਖਰਾਬ ਹੈ, ਅੱਗੇ ਮਸੀਂ ਮੈਂ ਬੁਖਾਰ ਤੋਂ ਠੀਕ ਹੋਈ ਹਾਂ ਨਾ, ਤੇ ਜਿਹੜਾ ਗਲਾ ਹੁੰਦਾ ਇਹ ਹੌਲੀ ਹੌਲੀ ਹਟਦਾ ਆ, ਤੇ ਇੱਕਦਮ ਆਪਾਂ ਦਵਾਈ ਇੱਕਦਮ ਨਹੀਂ ਆਰਾਮ ਆਉਂਦਾ ਹੁੰਦਾ ਗਲੇ ਨੂੰ, ਹੌਲੀ ਹੌਲੀ ਆਪੇ ਸੈੱਟ ਹੋ ਜਾਂਦਾ ਹੁੰਦਾ ਆਪਣੇ ਟਾਈਮ, ਥੋੜ੍ਹਾ ਟਾਈਮ ਤਾਂ ਰਹਿੰਦਾ ਪਰ ਜ਼ਰੂਰ ਸਹੀ ਹੋ ਜਾਂਦਾ। ਫਿਰ ਮੈਂ ਕੋਸਾ ਜਿਹਾ ਪਾਣੀ ਪੀਂਦੀ ਹੁੰਦੀ ਹਾਂ ਤੇ ਮੈਂ ਵੀ ਠੰਡਾ ਪਾਣੀ ਨਹੀਂ ਪੀਂਦੀ ਹੁੰਦੀ, ਤੁਹਾਨੂੰ ਪਤਾ ਵੀ ਠੰਡੇ ਪਾਣੀ ਨਾਲ ਹੋਰ ਗਲਾ ਖਰਾਬ ਹੋ ਜਾਂਦਾ, ਇਹ ਪ੍ਰੋਬਲਮ ਹੋ ਜਾਂਦੀ। ਇੱਧਰ ਇੱਧਰ ਹੁਣ ਮੈਂ ਆ ਗਈ ਹਾਂ ਮੰਮੀ ਹੁਣਾਂ ਦੀ ਬਾਗ ਬਗੀਚੀ ਵੱਲ, ਤੇ ਚਲੋ ਮੈਂ ਕਿਹਾ ਜਾਂਦੇ ਜਾਂਦੇ ਕੋਈ ਨਾ ਕੋਈ ਦੇਖਦੇ, ਕੋਈ ਨਾ ਕੋਈ ਸਬਜ਼ੀ ਮਿਲ ਜੂਗੀ। ਦੇਖੋ ਜੀ ਫਲੀਆਂ ਕਿੰਨੀਆਂ ਸੋਹਣੀਆਂ ਫਲੀਆਂ, ਇੰਨੀਆਂ ਲੰਬੀਆਂ ਲੰਬੀਆਂ ਨਾ, ਤੇ ਉਹ ਡੇਗ ਉੱਪਰ ਤੱਕ ਚੜੀਆਂ ਮੈਂ ਦੇਖਣ ਡਈ। ਮੈਂ ਕਿਹਾ ਮੰਮੀ ਇਹ ਵੀ ਲਾਓ, ਤੇ ਕਹਿੰਦੇ ਹੱਥ ਨਹੀਂ ਪਹੁੰਚਦਾ ਹੈਗਾ, ਹੁਣ ਟਾਂਗੀ ਲਿਆਉਂਦੇ ਉਹਨਾਂ ਲਾਵਾਂਗੇ ਹੈ ਨਾ, ਵੀ ਇੰਨੀਆਂ ਲੰਬੀਆਂ ਲੰਬੀਆਂ ਹੈਗੀਆਂ ਫਲੀਆਂ। ਤੇ ਫਿਰ ਫਲੀਆਂ ਵੀ ਲੱਗੀਆਂ ਸੀਗੀਆਂ, ਫਿਰ ਬਤਾਊਂ ਵੀ ਲੱਗੇ ਸੀਗੇ, ਤੇ ਫਿਰ ਹਰੀਆਂ ਮਿਰਚਾਂ ਵੀ ਸੀਗੀਆਂ। ਮੈਂ ਕਿਹਾ ਜਿਹੜਾ ਸਮਾਨ ਹੈਗਾ ਮੈਨੂੰ ਫਟਾਫਟ ਦੇ ਦਿਓ ਨਾ, ਚੀਜ਼ਾਂ ਘਰ ਦੀਆਂ ਬਹੁਤ ਵਧੀਆ ਬਣਦੀਆਂ। ਤੇ ਮੈਂ ਸਮਾਨ ਲਾਉਣੀ, ਮੈਂ ਕਿਹਾ ਮੰਮੀ ਹ ਜਿਹੜੀਆਂ ਫਲੀਆਂ ਹੁੰਦੀਆਂ ਨਾ, ਇਹਨਾਂ ਨੂੰ ਲਹਿਰੇ ਲਹਿਰੇ ਲਾਇਆ ਕਰੋ ਵੀ ਬਹੁਤ ਟੇਸਟੀ ਬਣਦੀ ਹੁੰਦੀ ਨਾ। ਲਹਿਰੇ ਜਦੋਂ ਇਹ ਪੱਕ ਜਾਂਦੀਆਂ ਤਾਂ ਫਿਰ ਉਹ ਟੇਸਟ ਨਹੀਂ ਰਹਿੰਦਾ ਹੈਗਾ, ਤੇ ਲਹਿਰੇ ਲਹਿਰੇ ਨਾਲ ਬਹੁਤ ਸੋਹਣਾ ਟੇਸਟ ਆਉਂਦਾ ਆ। ਦੇਖੋ ਜੀ ਹਰੀਆਂ ਮਿਰਚਾਂ ਆ, ਤੇ ਹਰੀਆਂ ਹਰੀਆਂ ਵਿੱਚ ਕਾਲੀਆਂ ਕਾਲੀਆਂ, ਇੱਕ ਤਾਂ ਸਫੇ ਸਿੱਧੀਆਂ ਹਰੀਆਂ ਹੁੰਦੀਆਂ ਆ ਤੇ ਕਾਲੀਆਂ ਮਿਰਚਾਂ ਆ, ਇਹ ਇੰਨੀਆਂ ਕੌੜੀਆਂ ਮਿਰਚਾਂ ਨਾ ਬਹੁਤ ਜ਼ਿਆਦਾ। ਇੱਕ ਹੁੰਦੀ ਆ ਧਮੋੜੀ ਮਿਰਚ ਗੋਲ, ਜਿਹਨੂੰ ਕਹਿੰਦੇ ਆ ਬੌਨੀ ਮਿਰਚ ਹੈ ਨਾ, ਉਹ ਵੀ ਬਹੁਤ ਜ਼ਿਆਦਾ ਹੁੰਦੀ ਆ। ਤਾਂ ਦੇਖੋ ਫਲੀ ਕਿੰਨੀ ਲੰਬੀ ਲੰਬੀ ਆ, ਤੇ ਮੇਰੇ ਖਿਆਲ ਦੋ ਗਿੱਠਾਂ ਹੋਣੀ ਵੱਧ ਤੋਂ ਵੱਧ, ਇੱਕ ਨਹੀਂ ਦੋ ਹੀ ਹੋਣੀ ਆ ਇਹ। ਬਣਦੇ ਵੀ ਬਹੁਤ ਸਵਾਦ ਹੁੰਦੀ ਆ, ਬਹੁਤ ਸੋਹਣੀਆਂ ਹੁੰਦੀਆਂ। ਤੇ ਮੰਮੀ ਨੇ ਤੋੜ ਕੇ ਰੱਖੀਆਂ ਨਹੀਂ ਸੀ, ਮੈਂ ਫਟਾਫਟ ਤੋੜ ਲਈਆਂ। ਫਿਰ ਮੁੜ ਕੇ ਮੈਂ ਕਿਹਾ ਸ਼ਾਮ ਨੂੰ ਨਹੀਂ ਆਇਆ ਜਾਣਾ, ਫਿਰ ਘਰ ਨੂੰ ਜਾਣਾ ਪੈਣਾ ਆ, ਤਾਂ ਨਾ ਫਿਰ ਘੜੀ ਘੜੀ ਨਹੀਂ ਆ ਜਾਂਦਾ, ਇੱਕ ਵਾਰੀ ਮਸੀਂ ਕਿਤੇ ਘਰੋਂ ਨਿਕਲ ਹੁੰਦਾ ਆ। ਤੇ ਜਿਹੜੀਆਂ ਮੈਨੂੰ ਦਿਖਦੀਆਂ ਤਾਂ ਮੈਂ ਵੀ ਤੋੜੀ ਜਾਂਦੀ ਹਾਂ ਨਾ, ਵਿੱਚ ਆਲੂ ਪਾ ਕੇ ਤੇ ਸੋਹਣਾ ਮਿਰਚ ਮਸਾਲਾ ਪਾ ਕੇ ਤੇ ਸੋਹਣੀਆਂ ਬਣਦੀਆਂ। ਤੇ ਹੁਣ ਚਲੋ ਤਿਆਰੀ ਕਰੋ, ਤਾਂ ਹੁਣ ਸਾਹਿਬ ਜੀ ਕਾਹਲੇ ਪੈ ਗਏ। ਹਾਂਜੀ, ਘਰੋਂ ਹੁੰਦੇ ਹੋਏ ਅਸੀਂ ਹੁਣ ਆ ਗਏ ਮੰਗਿਆਂ ਤੋਂ, ਮੰਗਿਆਂ ਤੋਂ ਹੋ ਕੇ ਸ਼ਿਵਦਾਸਪੁਰ, ਸ਼ਿਵਦਾਸਪੁਰ ਤੋਂ ਅਗਾਂਹ ਮੁਸਤਾਪੁਰ, ਮੁਸਤਾਪੁਰ ਤੋਂ ਫਿਰ ਹਰੀਮਪੁਰ, ਹਰੀਮਪੁਰ ਤੋਂ ਅਗਾਂਹ ਮੰਡਾ। ਤਾਂ ਹੁਣ ਅਸੀਂ ਲਾਗੇ ਆ ਗਏ ਹਾਂ ਮੰਡਾ ਦੇ ਨਾਲ ਹੀ ਕਾਲੇ ਬਾਈਆਂ ਦਾ ਗੁਰਦੁਆਰਾ ਸਾਹਿਬ ਆ, ਤੇ ਇੱਥੇ ਬਸ ਐਂਟਰੀ ਕਰ ਲੈਣੀ ਆ। ਆਹ ਦੇਖੋ ਮੰਡਾ ਦਾ ਜਿਹੜੀ ਜਾਂਦਾ ਰਸਤਾ, ਮੇਨ ਰੋਡ ਆ ਗਿਆ, ਜਿਹੜਾ ਕਿ ਕਿਸ਼ਨਗੜ੍ਹ ਤੋਂ ਲੈ ਕੇ ਕਰਤਾਰਪੁਰ ਨੂੰ ਰਸਤਾ ਜਾਂਦਾ ਹੈ। ਦੇਖੋ ਜੀ ਹਾਈਵੇ ਵੱਡਾ ਇਹ, ਤੇ ਉਹ ਕਾਲੇ ਬਾਈਆਂ ਦਾ ਗੇਟ ਦੀ ਐਂਟਰੀ ਕਰ ਲਈ ਅਸੀਂ ਹੈ ਨਾ, ਤੇ ਹੁਣ ਜਾ ਰਹੇ ਹਾਂ ਬਸ ਕਰਤਾਰਪੁਰ ਰੋਡ ਨੂੰ। ਤੇ ਇੱਥੋਂ ਹੀ ਰਾਹ 'ਚ ਮੋੜ ਕੱਟ ਹੋਣਾ ਆ ਕਾਲੇ ਬਈਆਂ ਜਾਣ ਦਾ, ਗੁਰਦੁਆਰਾ ਸਾਹਿਬ ਜਾਣ ਦਾ, ਜਿਹੜਾ ਕਿ ਗੁਰਦੁਆਰਾ ਸਾਹਿਬ ਪਿੰਡ ਦੇ ਬਾਹਰ ਬਾਹਰ ਹੀ ਪੈ ਜਾਂਦਾ ਇਹ। ਤੇ ਦਰਖਤ ਕਿੰਨੇ ਸੋਹਣੇ, ਹਰਿਆ ਭਰਿਆ ਆਲੇ ਦੁਆਲੇ ਕਿੰਨਾ ਵਧੀਆ ਲੱਗਦਾ ਆ। ਤੇ ਵਧੀਆ ਹੋ ਜਾਂਦਾ, ਜਿੱਦਾਂ ਕਹਿ ਲਓ ਵੀ ਗਰਮੀ ਤੋਂ ਵੀ ਰਾਹਤ ਮਿਲ ਜਾਂਦੀ ਹੈ, ਓਕੇ ਹੋ ਜਾਂਦਾ ਹੈ ਨਾ, ਵਧੀਆ ਹੁੰਦਾ ਆ। ਹਾਂਜੀ, ਕਾਲੇ ਬਾਈਆਂ ਪਿੰਡ ਨੂੰ ਮਤਲਬ ਐਂਟਰੀ ਕਰ ਲਈ ਅਸੀਂ ਅਤੇ ਗੁਰਦੁਆਰਾ ਪਿੰਡ ਦੇ ਬਾਹਰ ਬਾਹਰ ਆ ਇਹ, ਅਤੇ ਤਕਰੀਬਨ ਸਾਰੇ ਜਾਣਦੇ ਆ, ਦੇਖ ਪਤਾ ਹੀ ਜਿਹੜੇ ਜਾਂਦੇ ਮਤਲਬ ਹੈਗੇ, ਜਿਹਨਾਂ ਨੂੰ ਨਹੀਂ ਪਤਾ ਚਲੋ ਖੈਰ ਨਹੀਂ ਪਤਾ ਹੋਊਗਾ। ਅਤੇ ਗੁਰਦੁਆਰਾ ਸਾਹਿਬ ਇੱਧਰ ਕਾਲੇ ਬਾਈਆਂ ਆਉਣ ਨੂੰ ਪਿੰਡਾਂ ਪਿੰਡਾਂ ਵਿੱਚ ਦੀ ਆ ਹੋ ਜਾਂਦਾ, ਮਸਤਾਪੁਰ ਵੱਲ ਦੀ ਅਤੇ ਕਰਤਾਰਪੁਰ ਵੱਲ ਦੀ ਵੀ ਆ ਹੋ ਜਾਂਦਾ ਆ, ਅਤੇ ਸਾਨੂੰ ਸੌਖਾ ਲੱਗਦਾ ਇੱਧਰ ਪਿੰਡਾਂ ਵੱਲ ਦੀ, ਅਤੇ ਚਲੋ ਕਰਤਾਰਪੁਰ ਵੱਲ ਦੀ ਵੀ ਵਧੀਆ ਆ, ਉਹ ਵੀ ਠੀਕ ਆ, ਰਸਤਾ ਸਾਫ਼ ਆ, ਵਧੀਆ ਆ। ਅਤੇ ਅਸੀਂ ਪਿੰਡਾਂ ਵੱਲ ਆਈ ਜਦੋਂ ਵੀ ਆਈਦਾ ਇੱਧਰ ਨੂੰ। ਅਤੇ ਹੁਣ ਸਾਡੇ ਵਾਸਤੇ ਐਂਟਰੀ ਹੋਣ ਵਾਲੀ ਹੈ ਗੁਰਦੁਆਰਾ ਸਾਹਿਬ। ਹਾਂਜੀ, ਸਾਡੀ ਐਂਟਰੀ ਹੁਣ ਹੋ ਚੱਲੀ ਆ, ਬਸ ਗੁਰਦੁਆਰਾ ਸਾਹਿਬ ਪਹੁੰਚ ਚੱਲੇ ਅਸੀਂ। ਅਤੇ ਇਹ ਸਾਈਡ ਮਤਲਬ ਜਿੱਧਰ ਪਸ਼ੂ ਰੱਖੇ ਆ ਨਾ, ਡੈਰੀ ਪਾਈ ਆ, ਜਾਣੀ ਪਸ਼ੂਆਂ ਦਾ ਸਾਰਾ ਪ੍ਰਬੰਧ ਆ। ਅਸੀਂ ਇੱਧਰਲੀ ਸਾਈਡ ਆਏ ਹਾਂ ਤਾਂ ਪਰਲੇ ਪਾਸੇ ਵੀ ਗੇਟ ਹੈਗਾ, ਉੱਧਰਲੀ ਵੀ ਸੰਗਤ ਆਉਂਦੀ ਆ ਅਤੇ ਦਰਵਾਜ਼ੇ ਦਵੱਲਿਓ ਖੁੱਲ੍ਹੇ ਹੁੰਦੇ ਆ ਨਾ ਇਹ। ਅਤੇ ਤਕਰੀਬਨ ਕਈ ਜਿਹੜੇ ਪੁਰਾਣੇ ਹੋਣਗੇ ਮੇ ਮੇਰੇ ਭੈਣਾਂ ਵੀਰ, ਉਹਨਾਂ ਨੂੰ ਪਤਾ ਹੋਊਗਾ ਵੀ ਇੱਥੇ ਪਹਿਲਾਂ ਹੁੰਦਾ ਸੀ ਅਮਰੂਦਾਂ ਦਾ ਬਾਗ, ਨਾਲੇ ਖੂਹ ਹੁੰਦਾ ਸੀ। ਅਸੀਂ ਤਾਂ ਛੋਟੇ ਛੋਟੇ ਉਦੋਂ ਆਉਂਦੇ ਹੁੰਦੇ ਸੀ, ਸਾਨੂੰ ਪਤਾ ਆ। ਅਤੇ ਵੈਸੇ ਹੁਣ ਤਾਂ ਬਾਗ ਨਹੀਂ ਹੈਗਾ, ਤਾਂ ਹੁਣ ਤਾਂ ਮਹਾਰਾਜ ਦੀ ਇੰਨੀ ਕਿਰਪਾ ਹੋਈ ਵੀ ਬਣ ਬਹੁਤ ਕੁਛ ਗਿਆ, ਪਤਾ ਨਹੀਂ ਲੱਗਦਾ ਹੈਗਾ ਗੁਰਦੁਆਰਾ ਸਾਹਿਬ ਦਾ, ਅਤੇ ਕੋਈ ਅੰਤ ਹੀ ਨਹੀਂ ਹੈਗਾ ਕਿਸੇ ਚੀਜ਼ ਦਾ। ਅਤੇ ਇੰਨਾ ਸੋਹਣਾ ਬਣ ਗਿਆ, ਇੰਨਾ ਵਧੀਆ ਬਣ ਗਿਆ ਨਾ। ਅਤੇ ਇੱਧਰ ਮੰਮੀ ਹੁਣੀ ਵੀ ਆ ਗਏ ਆ, ਅਤੇ ਚਲੋ ਮੈਂ ਕਿਹਾ ਤੁਰ ਕੇ ਜਾਂਦੇ ਬਾਬਾ ਬਾਬਾ ਜੀ ਦੇ ਘਰ ਹੈ ਨਾ। ਅਤੇ ਅਸੀਂ ਮਾਵਾਂ ਧੀਆਂ ਹੁਣ ਤੁਰ ਕੇ ਜਾਣ ਡਈ ਹਾਂ ਜਾਣੀ ਗੁਰੂ ਘਰ ਉਹਦੇ ਮੱਥਾ ਟੇਕਣ। ਅਤੇ ਡਾਕਟਰ ਸਾਹਿਬ ਚੱਲ ਗਏ ਅੱਗੇ ਅਤੇ ਭਾਜੀ ਹੁਣੀ ਵੀ ਚੱਲੇ ਗਏ ਅੱਗੇ। ਅਤੇ ਅਸੀਂ ਤਾਂ ਛੋਟੇ ਛੋਟੇ ਹੁੰਦੇ ਇੱਥੇ ਆਉਂਦੇ ਹਾਂ ਗੁਰਦੁਆਰਾ ਸਾਹਿਬ ਨਾ, ਮੰਮੀ ਹੁਣੀ ਇੱਥੇ ਆਉਂਦੇ ਹੁੰਦੇ, ਮਾਸੀਆਂ ਮਾਮੇ ਸਾਰੇ ਮਤਲਬ ਤਕਰੀਬਨ ਆਉਂਦੇ ਆ। ਫਿਰ ਅਸੀਂ ਵੀ ਛੋਟੇ ਛੋਟੇ ਆਉਂਦੇ ਸੀ, ਤਾਂ ਹੁਣ ਵੀ ਸਾਡੀ ਉੱਦੀ ਲਗਨ ਆ, ਅਤੇ ਵਾਹਿਗੁਰੂ ਉੱਦਾਂ ਹੀ ਆਪਣੇ ਨਾਲ ਜੋੜੀ ਰੱਖੇ ਹੈ ਨਾ, ਆਉਂਦੇ ਰਹੀਏ। ਆ ਦੇਖੋ, ਜਦੋਂ ਬਾਬਾ ਜੀ ਕਹਿੰਦੇ ਹੁੰਦੇ ਸੀ ਉਦੋਂ ਵੀ ਕੁੱਤੇ ਬਿੱਲੀਆਂ ਮਤਲਬ ਉਹਨਾਂ ਨਾਲ ਇੰਨਾ ਪਿਆਰ ਕਰਦੇ ਹੁੰਦੇ ਸੀਗੇ, ਅਤੇ ਉੱਦਾਂ ਹੀ ਹੋਣੇ ਹੁਣ ਵੀ ਇੱਦਾਂ ਹੁੰਦੇ ਆ ਇੱਥੇ। ਅਤੇ ਕਹਿੰਦੇ ਕਿਸੇ ਸੰਗਤ ਨੂੰ ਪੈਂਦੇ ਨਹੀਂ, ਕੁਛ ਨਹੀਂ ਕਹਿੰਦੇ ਹੈਗੇ, ਸਿਰਫ ਲਾਗੇ ਆਉਂਦੇ ਆ, ਜਿੱਦਾਂ ਕਹਿ ਲਓ ਪ੍ਰਸ਼ਾਦ ਲੈਣ ਆਉਂਦੇ ਜਾਂ ਕਿੱਦਾਂ ਵੀ, ਪੈਂਦੇ ਨਹੀਂ ਹੈਗੇ। ਅਤੇ ਇਹਨੇ ਠੰਡੇ ਆ ਇਹ ਜਾਨਵਰ। ਅਤੇ ਵਧੀਆ ਦੇਖੋ ਪਾਰਕ ਕਿੰਨੀ ਸੋਹਣੀ ਪਾਰਕ ਵਿੱਚ ਫੁੱਲ ਲੱਗੇ ਆ, ਬਹੁਤ ਵਧੀਆ ਬਣਿਆ ਆ। ਅਤੇ ਗੁਰਦੁਆਰਾ ਸਾਹਿਬ ਪਤਾ ਲੱਗਦਾ ਨਹੀਂ ਹੈਗਾ, ਜਿੱਦਾਂ ਕਹਿ ਲਓ ਵੀ ਗਾਂਹ ਤਰੱਕੀ ਬਹੁਤ ਕੀਤੀ ਇਸ ਗੁਰਦੁਆਰਾ ਸਾਹਿਬ ਨੇ। ਇੱਥੇ ਮੈਚ ਵਗੈਰਾ ਵੀ ਹੁੰਦੇ ਆ, ਸਾਲ ਬਾਅਦ ਮੇਲਾ ਲੱਗਦਾ, ਬੜੀ ਰੌਣਕ ਹੁੰਦੀ ਆ। ਹਾਂਜੀ, ਮੈਚ ਵੀ ਲੱਗਦੇ ਹੁੰਦੇ ਆ। ਅਤੇ ਜਿੱਦਾਂ ਕਹਿ ਲਓ ਵੀ ਮਈ ਦੇ ਮਹੀਨੇ ਵਿੱਚ ਲੜੀਵਾਰ ਅਖੰਡ ਪਾਠ ਸਾਹਿਬ ਚੱਲਦੇ ਆ ਅਤੇ ਮੈਚ ਲੱਗ ਉਨੱਤੀ ਤੀਹ ਮਈ ਨੂੰ ਹੁੰਦਾ ਪ੍ਰੋਗਰਾਮ ਲਾਸਟ, ਅਤੇ ਉਨੱਤੀ ਮਈ ਨੂੰ ਜਦੋਂ ਮੇਰਾ ਵੀਰ ਮੂਸੇ ਵਾਲਾ ਮੁੱਕਾ ਸੀਗਾ, ਉਦੋਂ ਵੀ ਇੱਕ ਯਾਦਗਾਰੀ ਮੇਲਾ ਇਹ ਹੈਗਾ ਆ, ਉਦੋਂ ਉਸ ਦਿਨ ਉਸ ਦਿਨ ਹੀ ਮੁੱਕਾ ਸੀਗਾ, ਸਾਰਿਆਂ ਨੂੰ ਪਤਾ ਹੀ ਆ। ਅਤੇ ਇੱਧਰ ਆ ਗਏ ਹੁਣ ਅਸੀਂ ਮੱਥਾ ਟੇਕਣ, ਮੈਂ ਤਾਂ ਮੰਮੀ ਅਤੇ ਭਾਜੀ ਹੁਣੀ, ਅਤੇ ਮੈਂ ਦੇਖਣ ਡਈ ਮੇਰੇ ਸਾਹਿਬ ਜੀ ਪਿੱਛੇ ਰਹਿ ਗਏ ਆ। ਜਦੋਂ ਦੇਖਿਆ ਤਾਂ ਉਹ ਅੱਗੇ ਆ, ਅੱਗੇ ਅੱਗੇ ਆ ਮੱਥਾ ਟੇਕਣ ਗਏ ਸਭ ਤੋਂ ਪਹਿਲਾਂ। ਮੈਂ ਹੱਸਣ ਡਈ ਆ, ਮੈਂ ਕਿਹਾ ਮੈਂ ਪਿੱਛੇ ਪਿੱਛੇ ਦੇਖਣ ਡਈ, ਉਦੋਂ ਅੱਗੇ ਸਭ ਤੋਂ ਪਹਿਲਾਂ ਪਹੁੰਚ ਗਏ ਆ। ਅਤੇ ਮੇਰੇ ਮਾਸੀ ਜੀ ਨੇ ਕਰਾਇਆ ਸੀਗਾ ਅਖੰਡ ਪਾਠ ਸਾਹਿਬ ਪਰਸੋਂ ਤੋਂ, ਮਤਲਬ ਚੱਲ ਅੱਜ ਭੋਗ ਪਿਆ ਤੇਰ੍ਹਾਂ ਤਰੀਕ ਨੂੰ, ਗਿਆਰਾਂ ਨੂੰ ਰਖਾਇਆ ਸੀ ਉਹਨਾਂ ਨੇ। ਅਤੇ ਖੁਸ਼ੀ ਦੇ ਮੌਕੇ 'ਤੇ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਆ। ਅਤੇ ਹੁਣ ਅਸੀਂ ਚੱਲੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ।
ਤੇ ਦੇਖੋ ਸੰਗਤ ਬੈਠੀ ਹੋਈ ਆ ਤੇ ਅਖੰਡ ਪਾਠ ਸਾਹਿਬ ਜਾਣੀ ਪੈ ਗਏ ਆ ਤੇ ਫਿਰ ਰੱਖ ਹੋ ਗਿਆ। ਇਹਦੇ ਲੜੀਵਾਰ ਚੱਲਦੇ ਰਹਿੰਦੇ ਆ ਤੇ ਸਦਾ ਰੌਣਕ ਰਹਿੰਦੀ ਆ। ਜਿਹੜੇ ਅੱਜ ਦੇ ਰੱਖੇ ਸ਼ੁੱਕਰਵਾਰ ਫਿਰ ਐਤਵਾਰ ਨੂੰ ਪੈਣਗੇ ਤੇ ਰੌਣਕਾਂ ਲੱਗੀਆਂ ਰਹਿੰਦੀਆਂ। ਦੇਖੋ ਜੀ, ਹੁਣ ਟੇਕ ਲਈਏ ਮੱਥਾ ਤੇ ਫਿਰ ਮਿਲਦੇ ਆ ਭੈਣਾਂ ਭਰਾਵਾਂ ਨੂੰ। ਹਾਂਜੀ, ਮੱਥਾ ਹੁਣ ਟੇਕ ਲਿਆ ਤੇ ਦੇਖੋ ਜੀ ਇੱਧਰ ਹੁਣ ਨਾਨਕਾ ਮਿਲ ਦੇਖਿਓ ਮੇਰਾ ਹਨਾ। ਉਹ ਮੇਰੇ ਮਾਮਾ ਜੀ ਦਾ ਪੋਤਾ ਆ, ਮਾਮਾ ਜੀ ਦੀ ਨੂੰਹ ਹੱਸਦੇ ਸੀ ਮੈਨੂੰ ਵੀ, ਕੁਲਵੀਰ ਮੇਰਾ ਬਲੌਗ ਬਣਾ ਹਨਾ। ਤੇ ਮੈਂ ਕਿਹਾ ਭਾਬੀ ਜੀ ਸਾਰਿਆਂ ਦਾ ਬਣਾਵਾਂਗੇ ਅੱਜ, ਸਾਰੇ ਮਾਸੀਆਂ ਮਾਮੇ ਸਾਰੇ ਅੱਜ ਸਾਰਿਆਂ ਨੂੰ ਮਿਲਾਵਾਂਗੇ, ਬਸ ਤੁਸੀਂ ਬਲੌਗ ਨਾਲ ਬਣੇ ਰਹੋ ਹਨਾ। ਤੇ ਦੇਖੋ ਜੀ ਕਿੰਨਾ ਸੋਹਣਾ ਹਾਲ ਵੱਡਾ ਆ। ਤੇ ਜਦੋਂ ਮਤਲਬ ਮੇਲਾ ਹੁੰਦਾ ਨਾ ਤੀਹ ਜੂਨ, ਸੌਰੀ ਤੀਹ ਮਈ ਦਾ, ਤੇ ਉਦੋਂ ਇੰਨਾ ਮਤਲਬ ਰਸ਼ ਹੁੰਦਾ ਵੀ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਆ ਤੇ ਸੋਹਣਾ ਸਜ ਜਾਂਦਾ। ਜਿੱਦਾਂ ਦਰਬਾਰ ਸਾਹਿਬ ਉੱਪਰ ਆ ਤੇ ਜਗ੍ਹਾ ਥੱਲੇ ਆ ਸੰਤਾਂ ਦੀ ਹਨਾ। ਇਹ ਗੱਲ ਆ। ਹੁਣ ਪ੍ਰਸ਼ਾਦ ਲੈ ਕੇ ਹੁਣ ਜਾਵਾਂਗੇ ਲੰਗਰ ਹਾਲ ਵੱਲ ਤੇ ਰਿਸ਼ਤੇਦਾਰ ਕੁਛ ਆਉਂਦੇ, ਕੁਛ ਆ ਗਏ ਆ, ਤਾਂ ਹੁਣ ਸਾਰਿਆਂ ਨੂੰ ਮਿਲ ਗਿਲ ਲਈਏ। ਦੇਖੋ ਜੀ, ਆਪਾਂ ਘਰੋਂ ਬਾਹਰ ਨਿਕਲਾਂਗੇ ਤਾਂ ਫਿਰ ਹੀ ਆਪਾਂ ਮਿਲ ਗਿਲਾਂਗੇ ਹਨਾ। ਟਾਈਮ ਕੱਢਾਂਗੇ ਫਿਰ ਆਪਣੇ ਕੋਲ ਟਾਈਮ ਕੱਢੂਗਾ। ਖੁਸ਼ੀ ਦੇ ਮੌਕੇ 'ਤੇ ਚਲੋ ਵਧੀਆ ਲੱਗਦਾ ਹਨਾ। ਤੇ ਸਾਰੇ ਮੌਕੇ ਚਲੋ ਮੱਥੇ ਲੱਗਣਾ ਚਾਹੀਦਾ ਭੈਣ ਭਰਾਵਾਂ ਦੇ। ਤੇ ਰਿਸ਼ਤੇਦਾਰੀ ਦੇਖੋ ਜੀ ਜਾਂਦੇ ਆਉਂਦਿਆਂ ਦੀ ਆ, ਇਹ ਗੱਲ ਆ। ਤੇ ਦੇਖੋ ਗੁਰਦੁਆਰਾ ਸਾਹਿਬ ਐਡਾ ਵੱਡਾ, ਜਿੰਨਾ ਕੁ ਹੋ ਸਕਿਆ ਤੁਹਾਨੂੰ ਮੈਂ ਦਿਖਾਇਆ। ਤੇ ਵੈਸੇ ਜਿਹਨਾਂ ਨੂੰ ਨਹੀਂ ਪਤਾ ਹੈਗਾ ਨਹੀਂ ਉਹ ਦੇਖ ਲੈਣਗੇ ਨਾ ਬਲੌਗ ਦੇ ਰਾਹੀਂ, ਤੇ ਜਿਹੜੇ ਪਤਾ ਤੇ ਚਲੋ ਪਤਾ। ਹੁਣ ਅਸੀਂ ਆ ਗਏ ਲੰਗਰ ਹਾਲ ਤੇ ਬਹੁਤ ਸੋਹਣਾ, ਜਾਣੀ ਪਹਿਲਾਂ ਉੱਦਾਂ ਹੀ ਓਪਨ ਹੀ ਹੁੰਦਾ ਸੀਗਾ, ਲੈਂਟਰ ਪਾ ਕੇ ਇੰਨਾ ਸੋਹਣਾ ਕਵਰ ਕਰ ਲਿਆ ਨਾ ਸਾਰਾ ਹੀ, ਬਹੁਤ ਵਧੀਆ ਹੋ ਗਿਆ। ਪਹਿਲਾਂ ਜਿੱਦਾਂ ਜਗ੍ਹਾ ਵੱਖਰੀ ਹੁੰਦੀ ਸੀ, ਵਿਹੜਾ ਦਾ ਵੱਖਰਾ ਹੁੰਦਾ ਸੀਗਾ, ਤੇ ਬਹੁਤ ਵਧੀਆ ਹੋ ਗਿਆ ਅੱਗੇ ਨਾਲੋਂ, ਤਰੱਕੀ 'ਤੇ ਜਾ ਰਿਹਾ ਗੁਰਦੁਆਰਾ ਸਾਹਿਬ ਤੇ ਇਹਨੂੰ ਵੀ ਤਰੱਕੀ ਹੋਵੇ। ਦੇਖੋ ਇੱਧਰ ਲੰਗਰ ਹਾਲ ਆ ਗਏ ਆ ਤੇ ਭਾਂਡੇ ਪਏ ਹੋਏ ਆ ਤੇ ਸੰਗਤਾਂ ਉੱਧਰ ਸੇਵਾ ਕਰਦੀਆਂ। ਦੇਖੋ ਇਹ ਸੇਵਾਦਾਰ ਤਾਂ ਇੰਨੀ ਨੀਚਾ ਲਾਗੇ ਲਾਗੇ ਪਿੰਡਾਂ ਦੇ ਆਉਂਦੇ ਆ, ਸੇਵਾ ਕਰਦੇ ਨੀਚੇ ਨਾਲ, ਤੇ ਜੋ ਵੀ ਇੱਥੋਂ ਆਪਾਂ ਮੰਗਦੇ ਹਾਂ ਤਾਂ ਇਹ ਬਾਬਾ ਜੀ ਦਿੰਦੇ ਆ, ਇਹ ਗੱਲ ਆ। ਤੇ ਪਤਾ ਲੱਗਦਾ ਨਹੀਂ ਕੀ ਕੀ ਗਾਂਹ ਬਣੀ ਜਾਂਦਾ ਆ। ਤੇ ਪੰਦਰਾਂ ਵੀਹਾਂ ਸਾਲਾਂ ਵਿੱਚ ਹੀ ਜਿੱਦਾਂ ਕਹਿ ਲਓ ਸਾਡੇ ਦੇਖ ਦੇਖਦਿਆਂ ਵਿੱਚ ਹੀ ਨਾ ਇੰਨਾ ਕੁਛ ਬਦਲ ਗਿਆ ਇੱਥੇ। ਚਲੋ ਵਧੀਆ ਗੱਲ ਆ। ਤੇ ਸੰਗਤਾਂ ਲੱਗੀਆਂ ਆ ਸਬਜ਼ੀ ਕੱਟਣ, ਤੇ ਜਿਹੜੀ ਵੀ ਸੇਵਾ ਮਿਲਦੀ ਭਾਂਡਿਆਂ ਦੀ, ਝਾੜੂ ਦੀ, ਸਬਜ਼ੀ ਦੀ, ਫੁਲਕਿਆਂ ਦੀ, ਤੇ ਸਾਰੇ ਕਰਦੇ ਔਰ ਕਰਨੀ ਵੀ ਚਾਹੀਦੀ ਆ। ਦੇਖੋ ਸੇਵਾ ਹੀ ਤੇ ਸੰਗਤ ਆਪਣੇ ਨਾਲ ਜਾਣੀ ਔਰ ਕੁਛ ਨਹੀਂ ਜਾਣਾ, ਇੱਕ ਨਾਮ ਜਾਣਾ ਆਪਣੇ ਨਾਲ। ਸੇਵਾ ਸਭ ਤੋਂ ਜੀ ਉੱਤਮ, ਆਪਾਂ ਨੂੰ ਸੇਵਾ ਕਰਨੀ ਚਾਹੀਦੀ ਆ ਤੇ ਜਿੰਨੀ ਹੋ ਸਕੇ ਚਲੋ ਇਹ ਗੱਲ ਆ। ਤੇ ਇੱਧਰ ਹੋ ਗਏ ਹੁਣ ਲੰਗਰ, ਮਤਲਬ ਪਹਿਲਾਂ ਚਾਹ ਦੇ ਟਾਈਮ 'ਤੇ ਥੋੜ੍ਹਾ ਲੇਟ ਹੋ ਗਏ ਸੀ ਅਸੀਂ, ਹੁਣ ਸਾਡੇ ਲੰਗਰ ਕਰਮਾ ਸੀਗਾ, ਹੁਣ ਲੰਗਰ ਛਕਾਂਗੇ ਜਿੰਨੀ ਭੁੱਖ ਆ। ਤੇ ਮਾਸੀ ਜੀ ਹੁਣੀ ਬਹਿ ਗਏ ਆ, ਭਾਬੀ ਜੀ ਹੁਣੀ ਸਾਰੇ ਆ ਬਹਿ ਗਏ ਆ ਤੇ ਹੋਰ ਵੀ ਸੰਗਤ ਬੈਠੀ ਆ। ਤੇ ਲੰਗਰ ਹਾਲ ਦੇਖੋ ਕਿੱਡਾ ਵੱਡਾ ਆ, ਕਿਸੇ ਚੀਜ਼ ਦਾ ਕੋਈ ਅੰਤ ਹੀ ਹੈ ਨਹੀਂ ਇਸ ਗੁਰਦੁਆਰਾ ਸਾਹਿਬ ਨਾਲ, ਜਾਣੀ ਸ ਇੰਨੀ ਬਾਬਾ ਜੀ ਦੀ ਮਿਹਰ ਹੈ, ਸੰਤਾਂ ਦੀ ਇੰਨੀ ਮਿਹਰ ਆ, ਇਹ ਗੱਲ ਆ। ਤਾਂ ਹੁਣ ਫੁਲਕਾ ਛਕਾਂਗੇ ਤਾਂ ਫਿਰ ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਹਾਂ ਤੇ ਫਿਰ ਇੰਟਰੋਡਕਸ਼ਨ ਕਰਾਉਂਦੇ ਹਾਂ। ਤੇ ਹੁਣ ਲੰਗਰ ਲਈਏ ਛਕ, ਤੇ ਜਿੰਨਾ ਹੋ ਸਕੇ ਜਿੰਨੀ ਭੁੱਖ ਆ ਉਨਾ ਲੰਗਰ ਛਕਾਂਗੇ। ਸੋ ਇਹ ਗੱਲ ਆ।
ਹਾਂਜੀ, ਜਗ੍ਹਾ ਦੇ ਸੰਤਾਂ ਜਗ੍ਹਾ ਤੁਹਾਨੂੰ ਮੈਂ ਦਰਸ਼ਨ ਕਰਾਏ ਆ, ਜਿਨ੍ਹਾਂ ਨੇ ਨਹੀਂ ਕੀਤੇ ਉਹ ਕਰ ਲੈਣਗੇ ਹੈ ਨਾ, ਅਤੇ ਜਿਹੜੇ ਕਰਦੇ ਰਹਿੰਦੇ ਉਹਨਾਂ ਚਲੋ ਪਤਾ ਹੀ ਹੈ। ਇੱਧਰ ਬੈਠਾ ਸਾਰਾ ਮੇਰਾ ਨਾਨਕਾ ਮੇਲ। ਅਤੇ ਦੇਖੋ ਜੀ, ਆ ਵੱਡੀ ਮਾਸੀ ਜੇਠੀ ਜਿੱਦਾਂ ਕਹਿ ਲਓ, ਮੰਮੀ ਹੁਣੀ ਪੰਜ ਭੈਣਾਂ ਤਿੰਨ ਭਰਾ ਅਤੇ ਸੋਹਣੀ ਫੈਮਿਲੀ। ਪਿੱਛੇ ਹੁੰਦੇ ਸੀ ਵੱਡੇ ਪਰਿਵਾਰ ਹੈ ਨਾ, ਅਤੇ ਜਾਣੀ ਆਪਸ ਵਿੱਚ ਇਕੱਠੇ ਰਹਿੰਦੇ ਹੁੰਦੇ ਸੀਗੇ, ਅਤੇ ਹੁਣ ਉਹ ਗੱਲਾਂ ਕਿੱਥੇ, ਹੁਣ ਗੱਲਾਂ ਹੈ ਨਹੀਂ। ਅਤੇ ਮੈਂ ਹੱਸਣ ਡਈ ਸੀ ਮੰਮੀ ਹੁਣਾਂ ਨੂੰ, ਮੈਂ ਕਿਹਾ ਤੁਸੀਂ ਇਕੱਠੀਆਂ ਭੈਣਾਂ ਹੋਵੋ ਸਾਰੀਆਂ ਅਤੇ ਮੈਂ ਤੁਹਾਡੀ ਫੋਟੋ ਖਿੱਚਾਂ ਹੈ ਨਾ, ਵੀ ਸਾਰੀ ਫੈਮਿਲੀ ਬੈਠੀ ਆ, ਵਧੀਆ ਲੱਗਦੀ ਹੈ ਨਾ। ਪਿੱਛੇ ਭਾਜੀ ਹੁਣੀ ਬੈਠੇ ਆ ਅਤੇ ਇੱਧਰ ਮਾਸੀ ਦੀ ਬੇਟੀ ਬੈਠੀ ਆ, ਮਾਮਾ ਜੀ ਦੇ ਨੌਹਾਂ ਬੈਠੀਆਂ ਆ ਅਤੇ ਮਾਸੜ ਜੀ ਹੁਣੀ ਬੈਠੇ ਆ ਅਤੇ ਮਾਮਾ ਜੀ ਦਾ ਇੱਧਰ ਬੇਟਾ ਬੈਠਾ ਅਤੇ ਉਹਨਾਂ ਦੇ ਉਹਨਾਂ ਦੇ ਪੋਤੇ ਬੈਠੇ, ਸਾਰੀ ਫੈਮਿਲੀ ਬੈਠੀ ਹੈ ਨਾ। ਅਤੇ ਇਕੱਠਾ ਹੋਇਆ ਪਰਿਵਾਰ ਸੋਹਣਾ ਲੱਗਦਾ ਆ ਆਪਣੇ, ਜਿੱਦਾਂ ਕਹਿ ਲਓ ਵੀ ਖੁਸ਼ੀ ਵਾਲੇ ਮੌਕੇ 'ਤੇ ਹੈ ਨਾ। ਅਤੇ ਜਿੱਥੇ ਕਹਿੰਦੇ ਹੁੰਦੇ ਆਪਣੇ ਖੜ੍ਹੇ ਹੋ ਜਾਣ ਤਾਂ ਨਾ ਉੱਥੇ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿੰਦੀ ਹੈਗੀ। ਸੋ ਇਹ ਗੱਲ ਆ। ਅਤੇ ਇੱਧਰ ਮਾਸੀਆਂ ਇੱਧਰ ਹੋਰ ਬੈਠੀਆਂ, ਤੁਹਾਨੂੰ ਮੈਂ ਦਿਖਾਉਂਦੀ ਹਾਂ। ਅਤੇ ਸੁੱਖ ਨਾਲ ਪਰਿਵਾਰ ਅਜੇ ਇੰਨਾ ਇਕੱਠਾ, ਹੋਰ ਇੰਨਾ ਇਕੱਠਾ ਹੋਣਾ ਸੀਗਾ। ਤਾਂ ਦੇਖੋ ਮਾਸੀ ਹੁਣੀ ਬੈਠੀ ਆ। ਮੈਂ ਹੱਸਣ ਡਈ, ਮੈਂ ਕਿਹਾ ਮੇਰੇ ਨਾਨਾ ਜੀ ਦੀਆਂ ਪੰਜ ਬੇਟੀਆਂ, ਅਤੇ ਮਾਸੀ ਹੱਸਣ ਡਏ, ਕਹਿੰਦੇ ਵੀ ਉਹ ਗੁੱਸਾ ਕਰਦੇ ਹੁੰਦੇ ਸੀ, ਇੱਦਾਂ ਨਹੀਂ ਕਹਿਣਾ ਮੇਰੇ ਮੇਰੇ ਕੁੜੀਆਂ ਨੂੰ ਨਹੀਂ ਕਹਿਣਾ ਮੇਰੇ ਕੁੜੀਆਂ ਜ਼ਿਆਦੀਆਂ ਹੈ ਨਾ। ਅਤੇ ਮੈਂ ਕਿਹਾ ਸਹੀ ਗੱਲ ਹੈ, ਮੈਂ ਕਿਹਾ ਮਾਪਿਆਂ ਨੂੰ ਜ਼ਿਆਦਾ ਨਹੀਂ ਹੁੰਦੇ ਹੈਗੇ ਬੱਚੇ, ਜਿੰਨੇ ਮਰਜ਼ੀ ਹੋਣ ਹੈ ਨਾ। ਅਤੇ ਇਹ ਗੱਲ ਆ। ਅਤੇ ਮਾਸੀ ਦੱਸਣ ਡਏ ਸੀ, ਕਹਿੰਦੇ ਇੱਦਾਂ ਗੁੱਸਾ ਕਰਦੇ ਹੁੰਦੇ, ਇੱਦਾਂ ਨਹੀਂ ਕਹਿਣਾ ਮੇਰੇ ਬੇਟੀਆਂ ਨੂੰ, ਮੇਰੇ ਬੇਟੀਆਂ ਪੰਜ ਆ ਹੈ ਨਾ। ਬਹੁਤ ਕੁਛ ਜਿੱਥੇ ਕਹਿੰਦੇ ਹੁੰਦੇ ਜਿੱਥੇ ਕੁੜੀਆਂ ਹੋਣ ਉੱਥੇ ਰਿਜ਼ਕ ਬੜਾ ਹੁੰਦਾ ਹੈ ਨਾ, ਨਵਾਂ ਪੁਰਾਣਾ। ਅਤੇ ਇਹ ਗੱਲ ਆ। ਅਤੇ ਸੋਹਣੀ ਲੱਗਦੀ ਇਕੱਠੀ ਹੋਈ ਫੈਮਿਲੀ ਹੈ ਨਾ। ਜੇ ਆਪਾਂ ਕਹਿੰਦੇ ਹੁੰਦੇ ਆ ਵੀ ਨਿੱਕੀ ਨਿੱਕੀ ਗੱਲਾਂ ਤੋਂ ਰਹਿੰਦੇ ਰਹਿ ਜਾਈਏ, ਉਹ ਸਾਰੀ ਉਮਰ ਬੰਦਾ ਰਹਿੰਦਾ ਰਹਿ ਜਾਂਦਾ ਆ, ਉਹ ਗੱਲ ਨਹੀਂ ਬਣਦੀ ਹੈਗੀ। ਅਤੇ ਇਕੱਠੀ ਹੋਈ ਫੈਮਿਲੀ, ਇਕੱਠਾ ਪਰਿਵਾਰ ਸੋਹਣਾ ਲੱਗਦਾ ਆ ਅਤੇ ਮਾਹੌਲ ਹੀ ਕੁਛ ਹੋਰ ਹੋ ਜਾਂਦਾ ਆਪਣਿਆਂ ਦੇ ਨਾਲ ਹੈ ਨਾ। ਇਹ ਗੱਲ ਆ।
ਤੇ ਨਿੱਕੀ ਨਿੱਕੀ ਗੱਲ ਤੋਂ ਆਪਾਂ ਰਹਿੰਦੇ ਰਹਿ ਜਾਂਦੇ ਹਾਂ, ਜੇ ਆਪਾਂ ਮਿਲੀਏ ਤਾਂ ਮਿਲ ਵੀ ਹੋ ਜਾਂਦਾ। ਇਹ ਗੱਲ ਜੇ ਭੁਲਾਉਣਾ ਹੋਵੇ ਸਾਰਾ ਕੁਛ। ਅਤੇ ਦੇਖੋ ਮੇਰੀ ਫੈਮਿਲੀ ਬੈਠੀ ਹੈ ਇੱਧਰ, ਬੀਬੀਆਂ ਬੈਠੀਆਂ ਆ ਅਤੇ ਡਾਕਟਰ ਸਾਹਿਬ ਮਾਸੀ ਜੀ ਨਾਲ ਗੱਲਾਂ ਕਰਨ ਡੇ। ਸਭ ਤੋਂ ਜੇਠੀ ਮਾਸੀ ਨਾ, ਥੋੜ੍ਹੇ ਸਿਆਣੇ ਆ ਅਤੇ ਠੀਕ ਠਾਕ ਨਹੀਂ ਰਹਿੰਦੇ, ਤੁਹਾਨੂੰ ਪਤਾ ਉਮਰ ਦੇ ਹਿਸਾਬ ਨਾਲ ਫਿਰ ਉਹੋ ਜਿਹੀ ਗੱਲ ਨਹੀਂ ਰਹਿੰਦੀ ਹੁੰਦੀ ਗਾਂਹ ਤੋਂ ਗਾਂਹ, ਹੈ ਨਾ। ਅਤੇ ਪਰ ਵਧੀਆ ਹਰੇਕ ਪ੍ਰੋਗਰਾਮ ਦੇ ਚੰਗੇ ਮਾੜੇ 'ਤੇ ਪਹੁੰਚਦੇ ਹਜੇ ਵੀ, ਹੈ ਨਾ। ਮੇਰੇ ਖਿਆਲ ਸੱਤਰ ਪਝੱਤਰ ਸਾਲ ਦੀ ਉਮਰ ਹੋ ਗਈ ਹੈ ਮਾਸੀ ਜੀ ਵੱਡੀ ਦੀ। ਅਤੇ ਇੱਥੇ ਲਾਗੇ ਸਮਤਪੁਰ ਦੇ ਪਿੰਡ ਆ, ਗੋਪਾਲਪੁਰ, ਕਿਸ਼ਨਗੜ੍ਹ, ਸਾਰੇ ਪਿੰਡ ਨੇ ਇਹ। ਅਤੇ ਤਕਰੀਬਨ ਨਾ ਪਿੰਡਾਂ 'ਚ ਆਉਂਦੇ ਰਹਿੰਦਾ ਆ। ਸਾਡੇ ਰਿਸ਼ਤੇਦਾਰੀ ਮਾਸੀਆਂ ਸਾਡੀਆਂ ਨਾ। ਉੱਧਰ ਚੱਲੇ ਹੁਣ ਅਸੀਂ ਪਰਲੀ ਸਾਈਡ ਅਤੇ ਉੱਧਰ ਵੀ ਤੁਹਾਨੂੰ ਘੁੰਮ ਕੇ ਦਿਖਾਉਂਦੇ ਹਾਂ। ਅਤੇ ਸਰੋਵਰ ਦਾ ਵੈਸੇ ਸਾਰਿਆਂ ਨੂੰ ਪਤਾ ਨਾ, ਸਰੋਵਰ ਦਿਖਾਉਂਦੇ ਹਾਂ ਅਤੇ ਆ ਜਾਓ ਸਰੋਵਰ। ਹਾਂਜੀ, ਇੱਧਰ ਆ ਗਏ ਹੁਣ ਸਰੋਵਰ ਵੱਲ ਅਤੇ ਦੇਖੋ ਜੀ ਕਿੱਡਾ ਵੱਡਾ ਸਰੋਵਰ ਆ ਅਤੇ ਬਹੁਤ ਸੋਹਣਾ ਸਰੋਵਰ ਵਧੀਆ ਅਤੇ ਨਾਲ ਹੀ ਸਕੂਲ ਆ ਗੁਰਦੁਆਰਾ ਸਾਹਿਬ ਦੇ ਨਾਲ ਹੀ। ਅਤੇ ਦੇਖੋ ਕਿੰਨੇ ਸੋਹਣੇ ਫੁੱਲ ਬੂਟੇ ਲੱਗੇ ਹੋਏ ਆ, ਕਿੰਨਾ ਸੋਹਣਾ ਲੱਗਦਾ ਹਰਿਆ ਭਰਿਆ। ਉੱਧਰ ਅੰਬਾਂ ਦੇ ਬੂਟੇ ਆ ਅਤੇ ਬੜੀਆਂ ਰੌਣਕਾਂ ਹੁੰਦੀਆਂ, ਐਤਵਾਰ ਤਾਂ ਵਾਹਵਾ ਰੌਣਕ ਹੁੰਦੀ ਆ। ਅਤੇ ਦੇਖੋ ਚਾਰ ਦੀਵਾਰੀ ਕਵਰ ਕੀਤਾ ਸਰੋਵਰ ਅਤੇ ਚਲੋ ਵਧੀਆ ਗੱਲ, ਬੱਚਿਆਂ ਦਾ ਵੀ ਚਲੋ ਬਚਾਅ ਹੁੰਦਾ, ਕਵਰ ਕਰਨਾ ਚਾਹੀਦਾ ਨਾ ਸਰੋਵਰ। ਅਤੇ ਦੇਖੋ ਕਿੰਨਾ ਵਧੀਆ ਲੱਗਦਾ ਆ, ਹਰਿਆ ਭਰਿਆ ਨਾ। ਅਤੇ ਚਲੋ ਚੱਲਦੇ ਹਾਂ ਉੱਧਰ ਹੁਣ ਮਾਸੀ ਜੀ ਹੁਣਾਂ ਵੱਲ, ਤਾਂ ਉਹਨਾਂ ਨੂੰ ਲੈ ਕੇ। ਹਾਂਜੀ, ਸਰੋਵਰ ਵੱਲੋਂ ਹੁੰਦੇ ਹੋਏ ਹੁਣ ਤੁਹਾਨੂੰ ਆਪਣੀ ਫੈਮਿਲੀ ਦਿਖਾਉਂਦੀ ਆ। ਦੇਖੋ ਕਿੰਨੀ ਸੋਹਣੀ ਲੱਗਦੀ ਆ ਫੈਮਿਲੀ ਇਕੱਠੀ ਹੋਈ ਅਤੇ ਮੇਰਾ ਨਾਨਕਾ ਪਰਿਵਾਰ। ਅਤੇ ਦੇਖੋ ਜੀ ਨਾਨਕੇ ਪਰਿਵਾਰ ਵੀ ਮੇਰਾ ਸੁੱਖ ਨਾਲ ਵੱਡਾ ਆ ਅਤੇ ਇੱਧਰ ਦਾਦਕਾ ਪਰਿਵਾਰ ਵੀ ਵੱਡਾ ਇੰਨਾ ਹੀ ਹੈ ਨਾ। ਅਤੇ ਜੱਟੀ ਲਾਣੇ ਘਰਾਣੇ ਵਾਲੀ ਆ, ਜੱਟਾਂ ਦੇ ਜੜ੍ਹਾਂ ਹੀ ਬੜੀਆਂ ਹੁੰਦੀਆਂ ਨਾ ਕਿੰਨੇ ਕਿੰਨੇ ਦੂਰ ਤੱਕ। ਅਤੇ ਮੈਂ ਹੱਸਣ ਡਈ ਸੀ, ਮੈਂ ਕਿਹਾ ਸੁੱਖ ਨਾਲ ਇੰਨੀ ਵੱਡੀ ਫੈਮਿਲੀ ਹੈ ਅਤੇ ਕੈਮਰੇ 'ਚ ਨਹੀਂ ਆਉਣ ਡੇ ਪੂਰੇ। ਅਤੇ ਭਾਬੀ ਜੀ ਹੁਣੀ, ਮਾਸੀ ਹੁਣੀ ਸਾਰੇ ਸਾਰੇ ਜਣੇ ਹੱਸਣ ਡੇ ਸੀ। ਮੈਂ ਕਿਹਾ ਸਬੱਬੀ ਘੜੀ ਆ ਵੀ ਕਰਮ ਵਾਲੀ ਘੜੀ ਆ ਅੱਜ, ਜਿਹੜਾ ਨਾ ਸਾਰੇ ਜਣੇ ਪ੍ਰੋਗਰਾਮ 'ਤੇ ਇਕੱਠੇ ਹੋਏ ਨੇ, ਤੇ ਕਿੱਥੇ ਆ ਜਾਂਦਾ ਨਾ। ਸੁੱਖ ਨਾਲ ਪੰਜ ਭੈਣਾਂ ਇਕੱਠੀਆਂ ਹੋਈਆਂ ਆ ਅਤੇ ਮੈਂ ਕਿਹਾ ਦਿਨ ਬਹੁਤ ਸੁਭਾਗਾ ਅੱਜ। ਅੱਜ ਤੁਹਾਡੀ ਤਾਂ ਮੈਂ ਕਿਹਾ ਵੀਡੀਓ ਬਣਾ ਕੇ ਲਿਜਾਣੀ ਆ, ਹੈ ਨਾ। ਅਤੇ ਦੇਖੋ ਇਹ ਯਾਦਾਂ ਆ ਇਹ, ਜਦੋਂ ਮਰਜ਼ੀ ਆਪਾਂ ਇਹ ਚੀਜ਼ਾਂ ਕੱਢ ਕੇ ਦੇਖ ਸਕਦੇ ਹਾਂ ਨਾ ਕਿੰਨੇ ਸਾਲਾਂ ਤੱਕ। ਅਤੇ ਇਹ ਗੱਲ ਹੋ ਜਾਂਦੀ ਆ। ਅਤੇ ਹੁਣ ਮੇਰਾ ਖਿਆਲ ਤਿਆਰੀ ਸਾਰੇ ਜਾਣ ਦੀ ਆ। ਦੇਖੋ ਫਰੋਜੀ ਚੁੰਨੀ ਵਾਲੇ ਨਾ ਮਾਸੀ ਜੀ, ਇਹਨਾਂ ਨੇ ਅਖੰਡ ਪਾਠ ਰਖਾਇਆ ਸੀਗਾ ਅਤੇ ਇਹਨਾਂ ਇਹਨਾਂ ਦੀ ਬਦੌਲਤ ਸਾਰੇ ਇਕੱਠੇ ਹੋਏ ਆ। ਅਤੇ ਇੱਧਰ ਭਾਜੀ ਹੁਣੀ ਵੀ ਖੜ੍ਹੇ ਆ ਅਤੇ ਡਾਕਟਰ ਸਾਹਿਬ ਵੀ ਖੜ੍ਹੇ ਨਾਲ। ਅਤੇ ਬਸ ਮੇਲਾ ਗੇਲਾ ਹੋਣ ਡਿਆ ਤਾਂ ਹੁਣ ਰਿਸ਼ਤੇਦਾਰ ਮਿਲਦੇ ਮਾਸੀ ਜੀ ਹੁਣਾਂ ਨੂੰ ਸਾਰੇ। ਅਤੇ ਹੁਣ ਬਸ ਤਿਆਰੀ ਘਰ ਜਾਣ ਦੀ ਅਤੇ ਬਸ ਤੁਹਾਨੂੰ ਆਪਣੀ ਫੈਮਿਲੀ ਦਿਖਾਈ ਆ ਅਤੇ ਬਹੁਤ ਵਧੀਆ ਲੱਗਾ ਅੱਜ ਇਕੱਠੇ ਸਾਰੇ ਹੋਏ ਆ ਅਤੇ ਬਹੁਤ ਸੋਹਣਾ ਲੱਗਾ। ਤਾਂ ਹੁਣ ਚੱਲਦੇ ਆ ਘਰ ਨੂੰ। ਦੇਖੋ ਜੀ ਮਿਲ ਗਿਲ ਲਿਆ ਸਾਰਿਆਂ ਨੂੰ ਅਤੇ ਬੜੀ ਰੂਹ ਖੁਸ਼ ਹੋਈ ਅੱਜ ਸਾਰਿਆਂ ਨੂੰ ਮਿਲ ਕੇ, ਹੈ ਨਾ, ਵੀ ਸਾਰੇ ਫੈਮਿਲੀ ਨੂੰ ਇਕੱਠੇ ਹੋਏ, ਹੈ ਨਾ। ਤਾਂ ਹੁਣ ਆਪਾਂ ਚੱਲ ਹੁਣ ਪਿੰਡ ਚੱਲ ਪਏ ਆ ਆਪਾਂ ਆਪਣੇ ਘਰ ਨੂੰ। ਅਤੇ ਜਿਸ ਰਸਤੇ ਅਸੀਂ ਆਏ ਸੀ ਉਸੇ ਰਸਤੇ ਹੁਣ ਚੱਲੇ ਹਾਂ। ਅਤੇ ਟਾਈਮ ਨਾਲ ਪ੍ਰੋਗਰਾਮ ਵਧੀਆ ਹੋ ਗਿਆ, ਮਿਲ ਗਿਲ ਲਿਆ, ਗੱਪ ਸ਼ੱਪ ਮਾਰ ਲਈ ਸਾਰਿਆਂ ਨਾਲ ਨਾ। ਅਤੇ ਇਹ ਗੱਲ ਆ ਜੀ, ਆਪਾਂ ਚਲੋ ਸਾਰਿਆਂ ਨੇ ਜਾਈ ਆਈ ਤਾਂ ਚੰਗੇ ਮਾੜੇ ਕੰਮ 'ਤੇ, ਜਿਹੜਾ ਮਤਲਬ ਜ਼ਿਆਦਾ ਆਕੜਾਂ ਉਕੜਾਂ ਦਿਖਾਵੇ ਨਾ, ਉਹਨੂੰ ਹੀ ਛੱਡ ਵੀ ਦੇਈਦਾ, ਐਡੀ ਪਰਵਾਹ ਵੀ ਨਹੀਂ ਕਰੀਦੀ ਹੈਗੀ ਨਾ।
ਤੇ ਇਹ ਗੱਲ ਆ। ਤਾਂ ਹੁਣ ਚੱਲਦੇ, ਮੰਮੀ ਹੁਣੀ ਮਗਰ ਆਉਣ ਡਏ ਆ। ਪ੍ਰੋਗਰਾਮ ਸੋਹਣਾ ਹੋ ਗਿਆ। ਤੇ ਜਿਸੇ ਰਾਹੀਂ ਆਏ ਆ ਬਸ ਹਰੀਮਪੁਰ, ਮੁਸਤਾਪੁਰ, ਮਾਨਕੀ, ਇਹਨਾਂ ਪਿੰਡਾਂ ਵਿੱਚ ਦੀ ਹੁੰਦੇ ਹੋਏ, ਤੇ ਇਹ ਸ਼ੋਰਟਕੱਟ ਰਸਤੇ ਆ। ਤੇ ਦੇਖੋ ਪਪੂਲਰ ਖੇਤਾਂ 'ਚ ਲਾਏ ਆ ਤੇ ਡਬਲ ਖੇਤੀ ਜ਼ਿਮੀਂਦਾਰ ਕਰਦੇ ਆ, ਚਲੋ ਕਰਨੀ ਵੀ ਚਾਹੀਦੀ ਆ। ਤੇ ਖੇਤੀ ਹੋ ਤਾਂ ਜਾਂਦੀ ਪਪੂਲਰ ਦੇ ਨਾਲ, ਥੋੜ੍ਹੀ ਜਿੱਦਾਂ ਕਹਿ ਲਓ ਵੀ ਸਕੀਮ ਨਾਲ ਕਰਨੀ ਪੈਂਦੀ ਖੇਤੀ ਇਹ, ਤਾਂ ਡਬਲ ਖੇਤੀ ਹੋ ਜਾਂਦੀ ਆ। ਨਾਲੇ ਪਪੂਲਰ ਨੂੰ ਪਾਣੀ ਆ ਜਾਂਦਾ ਤੇ ਨਾਲੇ ਆਪਣੀ ਫਸਲ ਹੋ ਜਾਂਦੀ ਆ। ਆਪਣੇ ਇੱਧਰ ਹੁਸ਼ਿਆਰਪੁਰ ਏਰੀਆ ਤੁਸੀਂ ਦੇਖਿਆ ਹੋਊਗਾ, ਇੱਧਰ ਬਹੁਤ ਜ਼ਿਆਦਾ ਪਪੂਲਰ ਲਾਏ ਆ ਲੋਕਾਂ ਨੇ। ਜਿੱਦਾਂ ਕਹਿ ਲਓ ਖੇਤਾਂ ਦਾ ਖੇਤ ਲਾਏ ਆ ਤਾਂ ਡਬਲ ਕਮਾਈ ਕਰਦੇ ਆ। ਵਧੀਆ ਗੱਲ ਹੈ। ਆਪਣੇ ਜਿੱਦਾਂ ਦਰਖਤ ਘੱਟ ਹੈ ਇੱਧਰ, ਉਧਰਲੇ ਏਰੀਏ 'ਚ ਬਹੁਤ ਜ਼ਿਆਦਾ ਆ। ਤੇ ਦਰਖਤ ਲਾਉਣੇ ਚਾਹੀਦੇ ਆ। ਦਰਖਤ ਆਪਣੀ ਜਿੱਦਾਂ ਕਹਿ ਲਓ ਲੋੜ ਆ ਆਉਣ ਵਾਲੇ ਸਮੇਂ ਦੀ, ਹੈ ਨਾ। ਤੇ ਦਰਖਤਾਂ ਨੂੰ ਆਪਾਂ ਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ ਆ ਤੇ ਹਰਿਆ ਭਰਿਆ ਵਧੀਆ ਲੱਗਦਾ। ਤਾਂ ਹੁਣ ਚੱਲਦੇ ਹਾਂ ਘਰ, ਤੇ ਬੱਚਿਆਂ ਦੇ ਆਉਣ ਤੋਂ ਪਹਿਲਾਂ ਕੋਸ਼ਿਸ਼ ਆ ਵੀ ਪਹੁੰਚ ਜਾਈਏ ਘਰ, ਹੈ ਨਾ। ਇਹ ਗੱਲ ਆ, ਕੋਸ਼ਿਸ਼ ਸਾਡੀ ਇਹੀ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹੁੰਚ ਜਾਈਏ, ਤੇ ਮੈਨੂੰ ਲੱਗਦਾ ਵੀ ਪਹੁੰਚ ਜਾਵਾਂਗੇ। ਤੇ ਚਲੋ ਹੁਣ ਪਹੁੰਚਦੇ ਹਾਂ ਘਰ, ਬਸ ਕੁਛ ਮਿੰਟਾਂ 'ਚ ਪਹੁੰਚ ਜਾ। ਹਾਂਜੀ, ਅਸੀਂ ਕੁਛ ਮਿੰਟਾਂ 'ਚ ਘਰ ਆ ਗਏ ਹਾਂ। ਦੇਖੋ ਜੀ, ਬੱਸਾਂ ਦਾ ਹੁੰਦਾ ਵੀ ਉਡੀਕਣੀ, ਬੱਸ ਆਉਣੀ ਕਦੋਂ ਆਉਣੀ, ਬੱਸਾਂ ਦਾ ਬਹੁਤਾ ਟਾਈਮ ਵੀ ਨਹੀਂ ਪਤਾ ਹੈਗਾ ਸਾਨੂੰ, ਨਾ ਹੀ ਬੱਸੇ ਜਾਈਦਾ ਬਹੁਤਾ। ਦੇਖੋ ਆਪਣੇ ਸਾਧਨ ਦੀ ਮੌਜ ਬੜੀ ਆ। ਤੇ ਆਉਂਦੇ ਹੋਏ ਅਸੀਂ ਬ੍ਰੈਡ ਲੈ ਆਏ। ਸਾਡੇ ਪਿੰਡ ਜਿੱਦਾਂ ਕਹਿ ਲਓ ਵੀ ਵਾਰ ਵਾਰ ਨਵੀਂ ਦੁਕਾਨ ਖੁੱਲ੍ਹੀ, ਬ੍ਰੈਡ, ਸਮੋਸੇ, ਪਕੌੜੇ ਇੱਦਾਂ। ਤਾਂ ਉੱਥੋਂ ਫਿਰ ਮੈਂ ਕਿਹਾ ਚੱਲ ਲੈ ਜਾਂਦੇ ਹਾਂ, ਤੇ ਵਿੱਚ ਬੱਚਿਆਂ ਦੇ ਆਉਣ ਤੋਂ ਪਹਿਲਾਂ ਫਟਾਫਟ ਲੈ ਜਾਂਦੇ, ਚੱਲ ਉਹ ਖੁਸ਼ ਹੋ ਜਾਣਗੇ ਨਾ। ਚਲੋ ਹੁੰਦਾ ਆ ਵੀ ਚਲੋ ਸਕੂਲੋਂ ਆਉਣਾ ਹੁੰਦਾ ਉਹਨਾਂ ਨੇ। ਤੇ ਇਹ ਗੱਲ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਬਲੌਗ ਮੇਰਾ ਕਿੱਦਾਂ ਦਾ ਲੱਗਾ ਨਾ, ਨਾਨਕਿਆਂ ਨਾਲ ਮਿਲ ਕੇ, ਹੈ ਨਾ। ਤੇ ਜ਼ਰੂਰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਦੇਵੇ, ਹੈ ਨਾ, ਤੇ ਚੜ੍ਹਦੀ ਕਲਾ 'ਚ ਰੱਖੇ। ਤੇ ਬਾਬਾ ਜੀ ਕਾਲੇ ਬਈਆਂ ਵਾਲੇ ਸਾਰਿਆਂ ਤੇ ਮਿਹਰ ਰੱਖਣ ਆਪਣੀ, ਹੈ ਨਾ, ਤੇ ਸਾਰਿਆਂ ਦੀ ਆਸਾਂ ਮੁਰਾਦ ਪੂਰੀਆਂ ਕਰਨ। ਅੱਗੇ ਅੱਗੇ ਵੀ ਕਰਦੇ, ਹੁਣ ਵੀ ਕਰਨ। ਮੈਂ ਤਾਂ ਬਸ ਇਹੀ ਅਰਦਾਸ ਮੰਗਦੀ ਸਾਰਿਆਂ ਵਾਸਤੇ, ਸਾਰਿਆਂ ਦਾ ਭਲਾ ਹੋਵੇ, ਹੈ ਨਾ। ਤੇ ਸੋ ਇਹ ਗੱਲ ਆ। ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਸਾਰਿਆਂ ਨੂੰ। ਓਕੇ ਜੀ, ਹੁਣ ਮੈਂ ਬ੍ਰੈਡ ਖਾ ਲਵਾਂ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।